ਸ਼ਾਬਾਸ਼ ਵੀਰ। ਚੱਕ ਕੇ, ਚੱਕ ਕੇ, ਚੱਕ ਦੇ, ਚੱਕ ਦੇ ਇੱਥੇ ਹੀ। ਚੱਕ ਕੇ, ਛੱਡੀਂ ਨਾ, ਛੱਡੀਂ, ਢਿੱਲਾ ਨਾ ਪਈਂ। ਚੱਲ ਇੱਥੇ। ਦੱਬ ਦੇ, ਦੱਬ ਥੱਲੇ।
ਲਾ ਦੇ ਪਿੱਠ। ਲਾ ਦੇ, ਲਾ ਦੇ। ਕਾਰਤਿਕ।
ਬੱਚਾ। ਧੌਣ ਛੁਡਾਓ, ਧੌਣ। ਧੌਣ ਛੁਡਾਓ। ਸੀਟੀ ਮਾਰੋ ਧੌਣ। ਹਾਂ, ਲਾ ਫੜ ਕੇ। ਚੱਕ ਦੇ ਇੱਥੋਂ ਹੀ।
ਬਲੂ ਹੈ।
ਚੱਕ ਪੂਰੀ ਤਰ੍ਹਾਂ। ਸੁਖਬੀਰ ਸਾਹਿਬ, ਲੱਤ ਫੜ, ਛੱਡੀਂ ਨਾ ਲੱਤ। ਖਿੱਚ ਕੇ ਰੱਖ ਲੱਤ। ਹਾਂ, ਚੱਕ। ਰੋਲ ਕਰ ਗਿਆ, ਰੋਲ ਕਰ। ਇੱਥੇ, ਹਾਂ, ਇੱਥੇ, ਹਾਂ, ਪਿੱਛੇ ਲਾ, ਪਿੱਛੇ ਲਾ, ਪਿੱਛੇ ਹੋ ਜਾ, ਪਿੱਛੇ ਹੋ ਜਾ ਵੀ। ਸ਼ਾਬਾਸ਼, ਸ਼ਾਬਾਸ਼, ਐਵੇਂ ਦੱਬ ਦੇ, ਐਵੇਂ ਦੱਬ ਦੇ, ਹੁਣ ਛੱਡੀਂ ਨਾ, ਢਿੱਲਾ ਨਾ ਪਈਂ। ਯਾ ਬਸ ਨੇੜੇ ਕਰ, ਨੇੜੇ ਕੰਮ, ਨੇੜੇ, ਨੇੜੇ ਕੰਮ, ਨੇੜੇ ਕੰਮ, ਨੇੜੇ ਕੰਮ, ਚੱਲ, ਚੱਲ, ਚੱਲ।
ਦੋ ਰੈੱਡ।
ਚੱਲ, ਸ਼ਾਬਾਸ਼, ਦੱਬ। ਚੱਲ, ਚੱਲ, ਲਾਉਣੀ ਹੈ ਜੇ, ਲਾਉਣੀ ਹੈ, ਛੱਡੀਂ ਨਾ ਹੁਣ, ਢਿੱਲਾ ਨਾ ਪਈਂ। ਲਾਉਣੀ ਹੈ। ਚੱਲ, ਚੱਲ। ਅਟੈਕ ਕਰ, ਅਟੈਕ।
ਲੱਤ ਫੜ। ਹਾਂ।
ਬੱਚਾ ਹੈ ਨਹੀਂ ਸੀ, ਮਤਲਬ ਘੱਟ। ਹਾਂ, ਚੱਲ, ਚੱਲ, ਦੱਬ ਦੇ, ਦੱਬ ਦੇ, ਹੁਣ ਦੱਬਦਾ ਕਿਉਂ ਨਹੀਂ ਪਿਆ ਅੱਗੇ? ਤੱਕ, ਤੱਕ ਇਹਨੂੰ ਥੱਲੇ, ਥੱਲੇ ਲੈ ਜਾ, ਲੈ ਜਾ, ਲੈ ਜਾ, ਥੱਲੇ ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ, ਲੈ ਜਾ ਪੂਰਾ। ਓਕੇ।